ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਆਪਣੀ ਜ਼ਿੰਦਗੀ ਦੀਆਂ ਨਾ ਚਾਰ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਉਹ ਹੈਗੀਆਂ ਨੇ, ਜਦੋਂ ਆਪਾਂ ਆਪਣੀ ਕਦਰ ਆਪ ਘਟਾ ਲੈਂਦੇ ਹਾਂ ਨਾ, ਫਿਰ ਆਪਾਂ ਨੂੰ ਲੱਗਦਾ ਹਾਏ ਵੀ ਉਹ ਅਗਲਾ ਮੇਰੀ ਕਦਰ ਨਹੀਂ ਕਰਦਾ ਨਾ, ਮੈਂ ਅਗਲੇ ਦਾ ਇੰਨਾ ਕਰਦੀ ਹਾਂ, ਉਹ ਮੇਰੀ ਬਿਲਕੁਲ ਵੀ ਪਰਵਾਹ ਨਹੀਂ ਕਰਦਾ, ਮੈਨੂੰ Ignore ਕਰਦਾ ਵਾ ਨਾ, ਆਪਣੇ ਦਿਲ 'ਚ ਆਉਂਦਾ ਵਾ ਨਾ। ਆਪਾਂ ਆਪਣੇ ਆਪ ਹੀ ਆਪਣੀ ਕਦਰ ਘਟਾਉਂਦੇ ਹਾਂ। ਉਹ ਚਾਰ ਕਾਰਨਾਂ ਕਰਕੇ ਘਟਾਉਂਦੇ ਹਾਂ। ਉਹ ਚਾਰ ਕਾਰਨ ਆਪਣੇ ਅੰਦਰ ਆ ਨਾ, ਜੇ ਆਪਾਂ ਉਹਨਾਂ ਨੂੰ ਬਦਲ ਲਾਂਗੇ ਤਾਂ ਆਪਣੀ ਜ਼ਿੰਦਗੀ ਬਹੁਤ ਖੁਸ਼ਹਾਲ ਹੋ ਜੂਗੀ ਨਾ। ਪਹਿਲਾ ਕਾਰਨ ਇਹ ਆ ਨਾ ਕਿ ਆਪਾਂ ਬਹੁਤ ਛੇਤੀ ਕਿਸੇ 'ਤੇ ਵਿਸ਼ਵਾਸ ਕਰ ਲੈਂਦੇ ਹਾਂ ਨਾ ਅਤੇ ਉਹਨੂੰ ਆਪਾਂ ਆਪਣੇ ਦਿਲ ਦੀ ਗੱਲ ਦੱਸ ਦਿੰਦੇ ਹਾਂ। ਇੱਦਾਂ ਕਦੇ ਵੀ ਨਾ ਕਰੋ। ਆਪਣੇ ਦਿਲ ਦੀ ਗੱਲ ਕਦੇ ਵੀ ਕਿਸੇ ਨਾਲ ਕਰੋ। ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਨਾਲ ਨਾ ਸਾਕ ਸੰਬੰਧੀਆਂ ਨਾਲ ਤਾਂ ਕਰਨੀ ਚਾਹੀਦੀ ਹੈ। ਕਈ ਲੋਕ ਹੁੰਦੇ ਆ ਨਾ, ਹਰ ਕਿਸੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰਦੇ ਆ ਨਾ, ਅਤੇ ਉਹ ਫਿਰ ਬਾਅਦ 'ਚੋਂ ਪਛਤਾਉਂਦੇ ਵੀ ਬਹੁਤ ਨੇ। ਪਹਿਲਾਂ ਤਾਂ ਉਹਨੂੰ ਆਪਣੇ ਦਿਲ ਦਾ ਭੇਤ ਉਹਨੂੰ ਸਾਰਾ ਦੇਣਗੇ ਜੀ, ਉਹਦੇ 'ਤੇ ਇੰਨਾ ਵਿਸ਼ਵਾਸ ਕਰਨਗੇ ਅਗਲੇ 'ਤੇ ਵੀ ਨਹੀਂ, ਜੋ ਵੀ ਕੁਛ ਹੈਗਾ ਇਹੀ ਆ, ਉਹਨੂੰ ਆਪਣੇ ਦਿਲ ਦਾ ਸਾਰਾ ਭੇਤ ਦੇਣਗੇ। ਜਦੋਂ ਭੇਤ ਲੈ ਕੇ ਉਹਨਾਂ ਦੀ ਕਮਜ਼ੋਰੀ ਲੱਭ ਕੇ ਉਹਨਾਂ 'ਤੇ ਵਾਰ ਕਰਦਾ ਨਾ, ਅਤੇ ਫਿਰ ਅਗਲਾ ਬਹੁਤ ਪਛਤਾਉਂਦਾ ਵਾ ਨਾ। ਇਸ ਕਰਕੇ ਪਹਿਲਾਂ ਹੀ ਸਮਝ ਜੋ, ਆਪਣੇ ਦਿਲ ਦਾ ਭੇਤ ਕਦੇ ਵੀ ਕਿਸੇ ਨੂੰ ਨਾ ਦੇਵੋ। ਤੁਸੀਂ ਆਪਣੀ ਗੱਲ ਕਿਸੇ ਨਾਲ ਸ਼ੇਅਰ ਕਰਦੇ ਹੋ ਨਾ, ਉਹ ਵੀ ਅਗਾਂਹ ਅੱਗੋਂ ਕਿਸੇ ਨਾਲ ਹੋਰ ਨਾਲ ਸ਼ੇਅਰ ਕਰਦਾ। ਤੁਸੀਂ ਘਰੇ ਬਾਅਦ 'ਚੋਂ ਪਹੁੰਚਦੇ ਹੋ ਅਤੇ ਤੁਹਾਡੀ ਗੱਲ ਪਹਿਲੋਂ ਲੀਕ ਹੋਈ ਹੁੰਦੀ ਆ। ਇਸ ਕਰਕੇ ਤੁਸੀਂ ਆਪਣੀ ਕਦਰ ਆਪ ਘਟਾਉਂਦੇ ਹੋ। ਇਹ ਗਲਤੀ ਕਰਨਾ ਛੱਡ ਦਿਓ। ਦੂਸਰੀ ਗੱਲ ਇਹ ਆ ਕਿ ਨਾ ਕਿਸੇ ਨੂੰ ਬਹੁਤ ਜ਼ਿਆਦਾ ਅਹਿਮੀਅਤ ਦੇਣੀ। ਆਪਾਂ ਕਿਸੇ ਇਨਸਾਨ ਨੂੰ ਨਾ ਬਹੁਤ ਜ਼ਿਆਦਾ ਅਹਿਮੀਅਤ ਦੇ ਦਿੰਦੇ ਹਾਂ, ਉਹਨੂੰ ਫਿਰ ਲੱਗਦਾ ਨਾ ਵੀ ਮੇਰੇ ਬਗੈਰ ਤਾਂ ਇਹਦਾ ਸਰਨਾ ਹੀ ਨਹੀਂ। ਉਹ ਫਿਰ ਨਾ ਸਿਰ 'ਤੇ ਚੜ੍ਹ ਜਾਂਦਾ ਨਾ, ਉਹ ਆਪਣੇ ਆਪ ਨੂੰ ਪਤਾ ਨਹੀਂ ਔਕਾਤ ਤੋਂ ਬਾਹਰ ਹੀ ਸਮਝਣ ਲੱਗ ਜਾਂਦਾ। ਮਾਫ ਕਰਨਾ ਨਾ, ਗੁੱਸਾ ਨਾ ਕਰਿਓ, ਇਹ ਗੱਲ ਸੱਚ ਆ ਹੈ ਨਾ, ਵੀ ਜਦੋਂ ਆਪਾਂ ਕਿਸੇ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੰਦੇ ਹਾਂ ਨਾ, ਉਹ ਆਪਣੇ ਆਪ ਨੂੰ ਕੁਛ ਜ਼ਿਆਦਾ ਹੀ ਮਹਾਨ ਸਮਝਣ ਲੱਗ ਜਾਂਦਾ ਵੀ ਹੁਣ ਇਹਦਾ ਤਾਂ ਮੇਰੇ ਬਗੈਰ ਸਰਨਾ ਨਹੀਂ ਹੈ ਨਾ। ਉਹ ਆਪਾਂ ਨੂੰ ਇਸਤੇਮਾਲ ਕਰਦਾ ਨਾ, ਆਪਾਂ ਐਵੇਂ ਉਹਨੂੰ ਸਿਰ 'ਤੇ ਚੜ੍ਹਾਈ ਰੱਖਦੇ ਹਾਂ, ਉਹਦੀ ਹਰ ਇੱਕ ਗੱਲ ਮੰਨਦੇ ਹਾਂ, ਉਹਨੂੰ ਇੰਨਾ ਉਹ ਕਰਦੇ ਹਾਂ ਨਾ, ਬਹੁਤ ਜ਼ਿਆਦਾ ਅਹਿਮੀਅਤ ਦੇ ਦਿੰਦੇ ਹਾਂ ਨਾ। ਇਹ ਵੀ ਆਪਣੀ ਬਹੁਤ ਵੱਡੀ ਗਲਤੀ ਹੁੰਦੀ ਹੈ ਨਾ। ਇਹਦੇ ਨਾਲ ਵੀ ਆਪਾਂ ਆਪਣੀ ਕਦਰ ਘਟਾਉਂਦੇ ਹਾਂ ਨਾ। ਜਦੋਂ ਆਪਾਂ ਕਿਸੇ ਨੂੰ ਬਹੁਤ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਉਹਨੂੰ ਸਿਰ 'ਤੇ ਚੜ੍ਹਾ ਲੈਂਦੇ ਹਾਂ ਨਾ ਆਪਣੇ, ਉਹਨੂੰ ਹੁੰਦਾ ਨਾ ਵੀ ਇਹ ਮੇਰਾ ਬਹੁਤ ਕਰਦਾ ਵਾ ਨਾ, ਉਹ ਤੁਹਾਨੂੰ Ignore ਕਰਨ ਲੱਗ ਜਾਂਦਾ। ਫਿਰ ਤੁਹਾਨੂੰ ਲੱਗਦਾ ਹੁੰਦਾ ਵੀ ਇਹ ਅਗਲਾ ਮੈਨੂੰ Ignore ਕਾਹਤੋਂ ਕਰ ਰਿਹਾ ਨਾ, ਵੀ ਮੈਂ ਤਾਂ ਇਹਦਾ ਇੰਨਾ ਕਰਦੀ ਹਾਂ, ਮੈਨੂੰ Ignore ਕਰਦਾ। ਇੱਥੇ ਵੀ ਆਪਾਂ ਗਲਤ ਹਾਂ, ਕਿਉਂਕਿ ਆਪਾਂ ਹੀ ਉਹਨੂੰ ਸਿਰ 'ਤੇ ਚੜ੍ਹਾਉਂਦੇ ਹਾਂ। ਇਸ ਕਰਕੇ ਇਹ ਵੀ ਆਪਾਂ ਨੂੰ ਨਾ ਆਪਣੇ ਆਪ 'ਤੇ ਉਹ ਹੋਣਾ ਚਾਹੀਦਾ ਵਿਸ਼ਵਾਸ। ਉਹਨੂੰ Ignore ਕਰਨਾ ਛੱਡੋ। ਜੋ ਆਪਾਂ ਨੂੰ Ignore ਕਰਦਾ, ਆਪਾਂ ਉਹਨੂੰ Ignore ਕਰਨਾ ਸ਼ੁਰੂ ਕਰ ਦਿਓ। ਉਹ ਆਪੇ ਤੁਹਾਡੀ ਅਹਿਮੀਅਤ ਸਮਝੂਗਾ। ਅਤੇ ਇਸ ਕਰਕੇ ਨਾ ਆਪਣੀ ਜ਼ਿੰਦਗੀ ਬਹੁਤ ਵਧੀਆ ਲੰਘੂਗੀ ਜੇ ਆਪਾਂ ਕਿਸੇ ਨੂੰ ਅਹਿਮੀਅਤ ਘੱਟ ਦੇਵਾਂਗੇ। ਤੀਜੀ ਗੱਲ ਜੀ, ਜਦੋਂ ਆਪਾਂ ਨੂੰ ਅੱਗੋਂ ਵਾਲਾ ਇੱਕ ਆਵਾਜ਼ ਮਾਰਦਾ ਤਾਂ ਆਪਾਂ ਭੱਜੇ ਜਾਂਦੇ ਹਾਂ ਨਾ ਉਹਦੀ ਮਦਦ ਕਰਨ ਲਈ। ਮਦਦ ਕਰੋ ਹੈ ਨਾ, ਦੁੱਖ ਸੁੱਖ 'ਚ ਖੜ੍ਹਨਾ ਚਾਹੀਦਾ, ਮਦਦ ਕਰਨੀ ਚਾਹੀਦੀ ਹੈ, ਹਰ ਇੱਕ ਦੀ ਗੱਲ ਸੁਣਨੀ ਚਾਹੀਦੀ ਹੈ ਨਾ। ਪਰ ਮਦਦ ਵੀ ਕਹਿੰਦੇ ਉੱਥੇ ਕਰਨੀ ਚਾਹੀਦੀ ਹੈ ਜਿਹੜਾ ਅੱਗੋਂ ਵਾਲਾ ਵੀ ਤੁਹਾਡੀ ਕਦਰ ਕਰੇ ਹੈ ਨਾ। ਜੇ ਤੁਹਾਨੂੰ ਮਦਦ ਦੀ ਲੋੜ ਪਵੇ ਤਾਂ ਉਹ ਵੀ ਅੱਗੋਂ ਹੋ ਕੇ ਖੜ੍ਹੇ।
ਇਹ ਨਾ ਹੋਵੇ ਕਿ ਉਹ ਤੁਹਾਨੂੰ ਇਸਤੇਮਾਲ ਕਰੀ ਜਾਵੇ ਅਤੇ ਤੁਸੀਂ ਉਹਦੀ ਮਦਦ ਕਰੀ ਜਾਵੋ, ਤੁਸੀਂ ਕਹੋ ਨਹੀਂ, ਮੈਨੂੰ ਸਕੂਨ ਮਿਲਦਾ ਨਾ ਉਹਦੀ ਮਦਦ ਕਰਨ 'ਚ। ਇਹ ਸਕੂਨ ਹੀ ਨਾ ਇੱਕ ਨਾ ਇੱਕ ਦਿਨ ਤੁਹਾਨੂੰ ਤਬਾਹ ਕਰ ਦੂਗਾ ਨਾ। ਇਹ ਵੀ ਕਿਸੇ ਨਾਲ ਨਾ ਇੰਨਾ ਵੀ ਨਾ ਉਹ ਕਰੋ, ਕਿਸੇ ਦੀ ਇੰਨੀ ਵੀ ਕਦਰ ਨਾ ਕਰੋ ਕਿ ਉਹ ਤੁਹਾਡੀ ਕਦਰ ਕਰਨਾ ਹੀ ਛੱਡ ਦੇਵੇ। ਇੱਥੇ ਵੀ ਆਪਾਂ ਗਲਤ ਹਾਂ। ਜਦੋਂ ਆਪਾਂ ਨੂੰ ਲੋੜ ਪੈਂਦੀ, ਅੱਗੋਂ ਵਾਲਾ ਆਪਾਂ ਨੂੰ ਰਾਹ ਹੀ ਨਾ ਫੜਾਵੇ, ਹੈ ਨਾ, ਅਤੇ ਫਿਰ ਫਾਇਦਾ ਵੀ ਕੀ ਆ ਉਸ ਜਿਹੇ ਇਨਸਾਨ ਦੀ ਮਦਦ ਕਰਨ ਦੀ। ਇਸ ਕਰਕੇ ਮਦਦ ਵੀ ਉੱਥੇ ਕਰੋ ਜਿੱਥੇ ਅਗਲਾ ਤੁਹਾਡੀ ਕਦਰ ਕਰੇ, ਹੈ ਨਾ। ਚੌਥੀ ਗੱਲ ਇਹ ਆ ਕਿ ਆਪਣੇ ਆਪ 'ਤੇ ਵਿਸ਼ਵਾਸ ਹੋਣਾ ਚਾਹੀਦਾ। ਆਪਾਂ ਨੂੰ ਆਪਣੇ ਆਪ 'ਤੇ ਇੰਨਾ ਵਿਸ਼ਵਾਸ ਹੋਣਾ ਚਾਹੀਦਾ, ਜੇ ਤੁਸੀਂ ਦੁਨੀਆ ਵਿੱਚ ਇਕੱਲੇ ਵੀ ਹੈ ਨਾ, ਤਾਂ ਤੁਹਾਨੂੰ ਤਾਂ ਵੀ ਆਪਣੇ ਆਪ 'ਤੇ ਇੰਨਾ ਵਿਸ਼ਵਾਸ ਹੋਵੇ ਕਿ ਮੇਰਾ ਪਰਮਾਤਮਾ ਨਾ, ਮੇਰਾ ਰੱਬ ਮੇਰੇ ਨਾਲ ਆ। ਜਿਵੇਂ ਕਹਿੰਦੇ ਨਹੀਂ ਹੁੰਦੇ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਇਸ ਕਰਕੇ ਤੁਸੀਂ ਪਰਮਾਤਮਾ 'ਤੇ ਵਿਸ਼ਵਾਸ ਬਣਾ ਕੇ ਰੱਖੋ। ਜੇ ਤੁਹਾਨੂੰ ਕੋਈ Ignore ਕਰਦਾ, ਤੁਹਾਨੂੰ ਕੋਈ ਨਹੀਂ ਬੁਲਾਉਂਦਾ, ਤੁਹਾਨੂੰ ਆਪਣੇ ਨਾਲ ਨਹੀਂ ਰਲਾਉਂਦਾ, ਤਾਂ ਤੁਸੀਂ ਉਹਦੀ ਟੈਨਸ਼ਨ ਨਾ ਲਿਆ ਕਰੋ। ਕਿਉਂਕਿ ਜਦੋਂ ਤੁਸੀਂ ਉਹਦੀ ਟੈਨਸ਼ਨ ਲੈਂਦੇ ਹੋ, ਹਾਏ ਮੈਨੂੰ ਅਗਲਾ ਬੁਲਾਉਂਦਾ ਨਹੀਂ, ਮੈਨੂੰ ਨਾਲ ਨਹੀਂ ਰੱਖਦਾ, ਮੈਨੂੰ ਇੱਦਾਂ ਜੇ ਵੋ, ਇੱਥੇ ਵੀ ਆਪਾਂ ਗਲਤ ਹਾਂ। ਇੱਥੇ ਵੀ ਆਪਾਂ ਆਪਣੀ ਕਦਰ ਆਪ ਘਟਾਉਂਦੇ ਹਾਂ। ਇਸ ਕਰਕੇ ਨਾ ਕਦੇ ਵੀ ਲੋਕਾਂ ਦੀ ਪਰਵਾਹ ਨਾ ਕਰੋ, ਤੁਹਾਨੂੰ ਬੁਲਾਉਂਦੇ ਆ ਜਾਂ ਨਹੀਂ ਬੁਲਾਉਂਦੇ, ਤੁਹਾਡੇ ਆਉਂਦੇ ਆ ਜਾਂ ਨਹੀਂ ਆਉਂਦੇ, ਜੋ ਕੁਛ ਵੀ ਇਹ ਦੁਨੀਆਂਦਾਰੀ ਹੈ, ਇੱਦਾਂ ਹੀ ਚੱਲਦੀ ਰਹਿਣੀ ਆ। ਪਰ ਪਰਮਾਤਮਾ 'ਤੇ ਵਿਸ਼ਵਾਸ ਰੱਖੋਗੇ ਨਾ, ਪਰਮਾਤਮਾ ਤੁਹਾਡਾ ਵਿਸ਼ਵਾਸ ਕਦੇ ਨਹੀਂ ਤੋੜਦਾ, ਹਰ ਵਕਤ ਤੁਹਾਡੇ ਨਾਲ ਖੜ੍ਹਦਾ। ਇਸ ਕਰਕੇ ਪਰਮਾਤਮਾ 'ਤੇ ਵਿਸ਼ਵਾਸ ਬਣਾ ਕੇ ਰੱਖੋ। ਪਰਮਾਤਮਾ 'ਤੇ ਜਿਹਨੇ ਵਿਸ਼ਵਾਸ ਬਣਾ ਲਿਆ ਨਾ, ਉਹਨੇ ਦੁਨੀਆ ਦਾ ਸਾਰਾ ਕੁਛ ਹੀ ਪ੍ਰਾਪਤ ਕਰ ਲਿਆ ਨਾ। ਠੀਕ ਆ ਕਿ ਪਰਮਾਤਮਾ ਜੇ ਆਪਣੀ ਇੱਕ ਵਾਰੀ ਕਹੇ ਤਾਂ ਗੱਲ ਨਹੀਂ ਮੰਨਦੇ ਨਾ, ਵੀ ਆਪਾਂ ਕਹਿੰਦੇ ਲੈ ਮੈਂ ਤਾਂ ਰੱਬ ਤੋਂ ਆਹ ਮੰਗਿਆ ਸੀ, ਮੇਰੀ ਤਾਂ ਇੱਛਾ ਪੂਰੀ ਨਹੀਂ ਹੋਈ। ਸਬਰ ਦਾ ਫਲ ਬਹੁਤ ਮਿੱਠਾ ਹੁੰਦਾ, ਕਿਉਂਕਿ ਪਰਮਾਤਮਾ ਨੂੰ ਪਤਾ ਹੁੰਦਾ ਆਪਾਂ ਨੂੰ ਕਿਸ ਚੀਜ਼ ਦੀ ਲੋੜ ਆ ਨਾ, ਆਪਾਂ ਨੂੰ ਲੋੜ ਮੁਤਾਬਕ ਦਿੰਦਾ ਵਾ। ਜਦੋਂ ਸਮਾਂ ਆਉਂਦਾ ਵਾ, ਉਹ ਆਪਣੇ ਸਮੇਂ 'ਤੇ ਆਪਾਂ ਨੂੰ ਹਰ ਇੱਕ ਚੀਜ਼ ਦਿੰਦਾ ਵਾ। ਇਸ ਕਰਕੇ ਆਪਦੇ ਆਪ 'ਤੇ ਵਿਸ਼ਵਾਸ ਬਣਾ ਕੇ ਰੱਖੋ। ਦੂਜੇ ਨੂੰ ਦੇਖ ਕੇ ਇਹ ਨਾ ਕਹੋ ਵੀ ਹਾਏ ਉਹ ਕਿੰਨਾ ਖੁਸ਼ ਆ, ਉਹ ਕਿੰਨਾ ਵਧੀਆ ਵਾ, ਹੈ ਨਾ, ਰੱਬ ਨੇ ਮੇਰੇ ਹਿੱਸੇ ਟੈਨਸ਼ਨਾਂ ਪਾਤੀਆਂ, ਮੈਂ ਕੀ ਰੱਬ ਦਾ ਵਿਗਾੜਿਆ। ਰੱਬ ਨੇ ਕਿਸੇ ਦਾ ਕੁਛ ਨਹੀਂ ਵਿਗਾੜਿਆ ਹੁੰਦਾ। ਜਿਹੜੀਆਂ ਟੈਨਸ਼ਨਾਂ ਨੇ ਆਪਣੀਆਂ ਖੁਦ ਦੀਆਂ ਹੁੰਦੀਆਂ ਨੇ। ਆਪਾਂ ਜਿਹਨੂੰ ਦੇਖ ਕੇ ਕਹਿੰਦੇ ਉਹ ਕਿੰਨਾ ਖੁਸ਼ ਆ, ਕੀ ਪਤਾ ਉਹ ਆਪਣੇ ਅੰਦਰ ਕਿੰਨੇ ਕੁ ਦਰਦ ਲੁਕੋ ਕੇ ਫਿਰਦਾ ਹੋਊਗਾ ਨਾ, ਕਿੰਨੇ ਕੁ ਉਹਦੇ ਅੰਦਰ ਦੁੱਖ ਹੋਣਗੇ ਨਾ। ਉਹਦੇ ਹੱਸਦੇ ਚਿਹਰੇ ਨੂੰ ਦੇਖ ਕੇ ਨਾ ਅੰਦਾਜ਼ੇ ਨਾ ਲਾਇਆ ਕਰੋ ਕਿ ਉਹ ਖੁਸ਼ ਆ, ਵੀ ਮੈਂ ਕਾਹਤੋਂ ਨਹੀਂ ਖੁਸ਼, ਮੈਨੂੰ ਪਰਮਾਤਮਾ ਨੇ ਇੱਦਾਂ ਕੀਤਾ, ਉੱਦਾਂ ਕੀਤਾ। ਕਿਸੇ 'ਤੇ ਵਿਸ਼ਵਾਸ ਨਾ ਕਰੋ, ਵਿਸ਼ਵਾਸ ਆਪਣੇ ਆਪ 'ਤੇ ਕਰੋ ਅਤੇ ਪਰਮਾਤਮਾ 'ਤੇ ਕਰੋ। ਤੁਹਾਡੇ ਵਿੱਚ ਇੰਨਾ ਹੋਣਾ ਚਾਹੀਦੀ ਹੈ ਨਾ ਵੀ ਵਿਸ਼ਵਾਸ ਹੋਣਾ ਚਾਹੀਦਾ ਤੁਹਾਨੂੰ ਪਰਮਾਤਮਾ ਦੇ ਅੰਦਰ ਕਿ ਕੋਈ ਵੀ ਕੁਛ ਵੀ ਕਰ ਲਏ, ਪਰ ਤੁਹਾਨੂੰ ਪਰਮਾਤਮਾ 'ਤੇ ਵਿਸ਼ਵਾਸ ਹੋਣਾ ਚਾਹੀਦਾ ਕਿ ਮੇਰਾ ਪਰਮਾਤਮਾ ਮੇਰੇ ਨਾਲ ਆ, ਮੇਰੇ ਅੰਗ ਸੰਗ ਆ, ਹੈ ਨਾ।
ਜੋ ਵੀ ਕਰਨਾ ਪਰਮਾਤਮਾ ਨੇ ਕਰਨਾ। ਚਲੋ ਠੀਕ ਆ, ਆਪਾਂ ਮੰਨਦੇ ਹਾਂ ਨਾ ਵੀ ਦੁਨੀਆਦਾਰੀ ਆ, ਆਪਾਂ ਨੂੰ ਹਰ ਕਿਸੇ ਦੀ ਲੋੜ ਪੈਂਦੀ ਆ, ਪਰ ਉਹ ਵੀ ਪਰਮਾਤਮਾ ਦੇ ਹੀ ਰਜ਼ਾ 'ਚ ਹੀ ਰਹਿ ਕੇ ਹੀ, ਉਹ ਹੀ ਆਪਣੇ ਨਾਲ ਤਾਂ ਹੀ ਮਦਦ ਕਰਦਾ ਜੇ ਰੱਬ ਚਾਹੁੰਦਾ ਵਾ। ਅਤੇ ਇਸ ਕਰਕੇ ਨਾ ਕਦੇ ਵੀ ਕਿਸੇ ਦੀ ਟੈਨਸ਼ਨ ਨਾ ਲਓ ਵੀ ਮੈਨੂੰ ਕੋਈ ਬੁਲਾਉਂਦਾ ਜਾਂ ਨਾ ਬੁਲਾਉਂਦਾ। ਨਾ ਕਿਸੇ ਨੂੰ ਇੰਨੀ ਅਹਿਮੀਅਤ ਦਿਓ, ਨਾ ਹੀ ਕਿਸੇ ਨੂੰ ਇੰਨਾ ਸਿਰ 'ਤੇ ਚੜ੍ਹਾਓ, ਨਾ ਹੀ ਕਿਸੇ ਦੀ ਇੰਨੀ ਮਦਦ ਕਰੋ। ਵੀ ਮਦਦ ਕਰੋ, ਉੱਥੇ ਕਰੋ ਜਿਹੜਾ ਤੁਹਾਡੀ ਮਦਦ ਕਰਦਾ। ਨਾ ਕਿਸੇ ਨਾਲ ਆਪਣੇ ਦਿਲ ਦੇ ਭੇਤ ਖੋਲ੍ਹੋ। ਭੇਤ ਵੀ ਉੱਥੇ ਖੋਲ੍ਹੋ ਜਿੱਥੇ ਤੁਹਾਨੂੰ ਵਿਸ਼ਵਾਸ ਹੋਵੇ। ਇਹ ਨਾ ਹੋਵੇ ਤੁਸੀਂ ਘਰੇ ਬਾਅਦ 'ਚੋਂ ਆਏ ਹੋ ਤਾਂ ਤੁਹਾਡੀਆਂ ਗੱਲਾਂ ਪਹਿਲੋਂ ਲੀਕ ਹੋ ਗਈਆਂ। ਇਹ ਇੱਥੇ ਵੀ ਤੁਸੀਂ ਗਲਤ ਹੋ, ਸਾਰੀ ਜਗ੍ਹਾ ਆਪਾਂ ਹੀ ਗਲਤ ਹੁੰਦੇ ਹਾਂ, ਕਿਉਂਕਿ ਆਪਾਂ ਹਰ ਇੱਕ ਗੱਲ ਆਪਾਂ ਅਗਲੇ ਨੂੰ ਦੱਸਦੇ ਹਾਂ। ਇਹ ਆਪਣੀਆਂ ਕਮਜ਼ੋਰੀਆਂ ਨੇ। ਇਹ ਆਪਾਂ ਨਾ ਨਾ ਕਿਸੇ ਨੂੰ ਸਿਰ 'ਤੇ ਚੜ੍ਹਾਈਏ ਅਤੇ ਨਾ ਅਗਲਾ ਆਪਾਂ ਨੂੰ ਸਿਰ ਤੋਂ ਲਾਹਵੇ ਅਤੇ ਨਾ ਆਪਾਂ ਦੁਖੀ ਹੋਈਏ। ਜੇ ਆਪਾਂ ਮਦਦ ਵੀ ਕਰਾਂਗੇ ਤਾਂ ਉਸ ਇਨਸਾਨ ਦੀ ਕਰੋ ਜਿਹੜਾ ਆਪਣੀ ਕਰੂਗਾ, ਤਾਂ ਆਪਾਂ ਕਦੇ ਵੀ ਦੁਖੀ ਨਹੀਂ ਹੋਵਾਂਗੇ। ਅਤੇ ਦਿਲ ਦਾ ਭੇਤ ਕਦੇ ਵੀ ਨਾ ਦੇਵੋ। ਜੇ ਆਪਾਂ ਦਿਲ ਦਾ ਭੇਤ ਦੇ ਤਾ ਤਾਂ ਵੀ ਆਪਾਂ ਹੀ ਗਲਤ ਹਾਂ, ਕਿਉਂਕਿ ਆਪਣੀ ਹੀ ਗਲਤੀ ਆ। ਇਸ ਕਰਕੇ ਨਾ ਚਾਰ ਭੇਤ ਕਦੇ ਵੀ ਕਿਸੇ ਨੂੰ ਨਾ ਦੇਵੋ। ਤੁਸੀਂ ਕਿਸੇ ਨੂੰ ਭੇਤ ਨਾ ਦੇਵੋ, ਆਪਣੀ ਲਾਈਫ ਆਪ ਜੀਵੋ ਜਿੱਦਾਂ ਦੀ ਵੀ ਹੈਗੀ, ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ। ਤੁਸੀਂ ਆਪਣੀ ਜ਼ਿੰਦਗੀ ਦੇ ਆਪ ਰਾਜੇ ਹੋ ਅਤੇ ਇੱਕ ਰਾਜਿਆਂ ਦੀ ਤਰ੍ਹਾਂ ਰਵੋ, ਕਿਸੇ 'ਤੇ ਆਸ ਨਾ ਰੱਖੋ, ਹੈ ਨਾ, ਅਤੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਓ। ਅਤੇ ਇਹ ਚਾਰ ਆਦਤਾਂ ਜੇ ਆਪਾਂ ਸੁਧਾਰ ਕਰ ਲਈਏ ਨਾ, ਤਾਂ ਕੋਈ ਵੀ ਆਪਾਂ ਨੂੰ Ignore ਨਹੀਂ ਕਰੂਗਾ। ਇਸ ਕਰਕੇ ਇਹ ਚਾਰ ਆਦਤਾਂ ਆਪਾਂ ਨੂੰ ਅਪਣਾ ਲੈਣੀਆਂ ਚਾਹੀਦੀਆਂ ਨੇ ਜੀ। ਹਾਂਜੀ, ਇਹ ਦੁਨੀਆਂਦਾਰੀ ਆ ਨਾ, ਆਪਾਂ ਨੂੰ ਦੂਜੇ ਦੀ ਲੋੜ ਪੈਂਦੀ ਵੀ, ਆਪਾਂ ਇਕੱਲੇ ਵੀ ਕੁਛ ਨਹੀਂ ਕਰ ਸਕਦੇ ਨਾ, ਪਰ ਹਮੇਸ਼ਾ ਤੁਸੀਂ ਵੀ ਉਹੋ ਜਿਹੇ ਇਨਸਾਨ ਨਾਲ, ਹੈ ਨਾ, ਰੱਖੋ ਬਣਾ ਕੇ ਜਿਹਦੇ ਤੁਹਾਨੂੰ ਹੋਵੇ ਵੀ ਹਾਂ, ਇਹ ਮੇਰੇ ਔਖੇ ਟਾਈਮ ਮੇਰੇ ਕੰਮ ਆਊ। ਜੇ ਅਗਲਾ ਤੁਹਾਡੇ ਕੰਮ ਆਉਂਦਾ ਤਾਂ ਤੁਸੀਂ ਵੀ ਅਗਲੇ ਦੇ ਕੰਮ ਆਵੋ। ਇਹ ਨਹੀਂ ਕਿ ਅਗਲਾ ਤੁਹਾਡੇ ਕੰਮ ਆਵੇ, ਤੁਸੀਂ ਨਾ ਆਵੋ, ਜਾਂ ਤੁਸੀਂ ਅਗਲੇ ਦੇ ਕੰਮ ਆਓ ਤਾਂ ਤੁਹਾਡੇ ਅਗਲਾ ਕੰਮ ਨਾ ਆਵੇ ਨਾ। ਇਹ ਗਲਤੀ ਕਦੇ ਵੀ ਨਾ ਕਰਿਓ, ਭੁੱਲ ਕੇ ਵੀ ਨਾ ਕਰਿਓ ਜੀ। ਹਾਂਜੀ, ਜੇ ਕਿਸੇ ਨੂੰ ਮੇਰੀਆਂ ਗੱਲਾਂ ਕੌੜੀਆਂ ਲੱਗੀਆਂ ਹੋਣ ਤਾਂ ਮੈਂ ਮਾਫੀ ਚਾਹੁੰਦੀ ਹਾਂ, ਪਰ ਇਹ ਜ਼ਿੰਦਗੀ ਦਾ ਸੱਚ ਆ, 100% ਇਹ ਗੱਲਾਂ ਸੱਚੀਆਂ ਨੇ ਜੀ।